ਹੱਥਾਂ ਦੇ ਵਿੱਚ ਹੱਥ ਲੈ ਮੁਰਸ਼ਿਦ। ਤੇ ਜਿਸ ਟਾਈਮ ਬੰਦਾ ਮੁਰੀਦ ਹੁੰਦਾ ਆਪਣੇ ਗੁਰੂ ਦਾ, ਤੇ ਉਸ ਟਾਈਮ ਦੀ ਗੱਲ ਹੈ। ਹੱਥਾਂ ਦੇ ਵਿੱਚ ਹੱਥ ਲੈ ਮੁਰਸ਼ਿਦ, ਕਲਮਾ ਜਦ ਸੀ ਪੜ੍ਹਾਇਆ, ਕੱਚੇ ਰੰਗ ਲਾਲ ਲਾਰੀ ਵਾਲੇ, ਸਾਨੂੰ ਆਪਣਾ ਰੰਗ ਚੜ੍ਹਾਇਆ।
ਕੱਚੇ ਗੁਰ ਸੇ ਮੁਕਤ ਨਾ ਹੋਈ, ਕੱਚੇ ਗੁਰ ਸੇ ਮੁਕਤ ਨਾ ਹੋਈ, ਮਹਾ ਮੂੰਡੋ ਉਸ ਗੁਰੂ ਕੀ ਜਾਂ ਤੇ ਭਰਮ ਨਾ ਜਾਏ। ਜਿਹੜੇ ਆਪ ਡੁੱਬਾ ਚੌ ਵੇਦ ਮੇਂ, ਉਹਨੇ ਚੇਲੇ ਵੀ ਦਿਏ ਬਹਾਏ। ਇੱਥੇ ਗੱਲ ਪੂਰੇ ਨਹੀਂ ਹੋ ਰਹੀ ਹੈ। ਕਹਿੰਦੇ ਗੁਰੂ ਵੀ ਦੋ ਹੈ, ਇੱਕ ਕੱਚਾ, ਇੱਕ ਪੱਕਾ। ਕਹਿੰਦੇ ਮਹਾਰਾਜ, ਕੱਚੇ ਦੀ ਕੀ ਨਿਸ਼ਾਨੀ ਹੈ? ਕੱਚੇ ਦੀ ਗੱਲ ਹੁਣੇ ਸੁਣਾਈ ਹੈ। ਕਾਚੇ ਗੁਰ ਸੇ ਮੁਕਤ ਨਾ ਹੋਈ, ਮੁਕਤੀ ਨਹੀਂ ਮਿਲ ਸਕਦੀ। ਮਹਾ ਮੂੰਡ ਉਸ ਗੁਰੂ ਕੀ ਜਾਂ ਤੇ ਭਰਮ ਨਾ ਜਾਏ। ਜਿਹਦੇ ਮਿਲਣੇ ਤੋਂ ਭਰਮ ਨਹੀਂ ਜਾ ਸਕਦਾ, ਉਹ ਸਮਝ ਲਓ ਕੱਚਾ ਹੈ। ਤੇ ਪੱਕੇ ਦੀ ਕਹਿੰਦੇ ਮਹਾਰਾਜ ਕੀ ਨਿਸ਼ਾਨੀ ਹੈ? ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਸ਼। ਆਪ ਜੀ ਨੂੰ ਪਾਰ ਬ੍ਰਹਮ ਨਾਲ ਜੋੜਿਆ ਹੈ। ਘਾਲਾਂ 'ਚ ਨਹੀਂ ਪਾਇਆ, ਤਸਬੀਹਾਂ 'ਚ ਨਹੀਂ ਫੜਿਆ, ਤਪੱਸਿਆ ਕਰਨ ਵਾਸਤੇ ਉਸਨੂੰ ਪਹਾੜਾਂ 'ਚ ਨਹੀਂ ਭੇਜਿਆ। ਕਹਿੰਦੇ ਨਾਲ ਨਾਰਾਇਣ ਮੇਰੇ ਤੇ ਜਮਦੂਤ ਨਾ ਆਵੇ ਨੇੜੇ। ਇਹਨਾਂ ਨੇ ਐਸਾ ਬ੍ਰਹਮ ਗਿਆਨ ਦਿੱਤਾ ਹੈ ਜਿਹੜਾ ਕੱਟਿਆ ਨਹੀਂ ਜਾਂਦਾ, ਪਾਣੀ ਇਹਨੂੰ ਭਿਉਂ ਨਹੀਂ ਸਕਦਾ, ਅਗਨੀ ਇਹਨੂੰ ਜਲਾ ਨਹੀਂ ਸਕਦੀ। ਐਸੇ ਨਿਰੰਕਾਰ ਅਕਾਲ ਪੁਰਖ ਨਾਲ ਜੋੜਿਆ ਹੈ। ਕੀ ਕਿਹਾ ਜੀ?
ਹੱਥਾਂ ਦੇ ਵਿੱਚ ਹੱਥ ਲੈ ਮੁਰਸ਼ਿਦ, ਕਲਮਾ ਜਦ ਸੀ ਪੜ੍ਹਾਇਆ, ਕੱਚੇ ਰੰਗ ਲਾਲ ਲਾਰੀ ਵਾਲੇ, ਸਾਨੂੰ ਆਪਣਾ ਰੰਗ ਚੜ੍ਹਾਇਆ। ਜਦ ਮੁਰਸ਼ਿਦ ਦਾ ਮੈਂ ਉਹ ਪੱਲਾ ਫੜਿਆ, ਅੱਲਾ ਨਜ਼ਰੀ ਆਇਆ। ਕਾਮਲ ਮੁਰਸ਼ਿਦ ਐਸਾ ਮਿਲਿਆ, ਕਾਮਲ ਮੁਰਸ਼ਿਦ ਐਸਾ ਮਿਲਿਆ, ਜਿਹਨੇ ਸੋਹਣਾ ਰੱਬ ਮਿਲਾਇਆ।
ਮੁਰਸ਼ਿਦ ਬਾਝ ਨਾ ਹੋਵੇ ਤਸੱਲੀ, ਪੂਰੇ ਮੁਰਸ਼ਿਦ ਤੋਂ ਬਿਨਾਂ। ਮੁਰਸ਼ਿਦ ਬਾਝ ਨਾ ਹੋਵੇ ਤਸੱਲੀ, ਭਾਵੇਂ ਜਤਨ ਹਜ਼ਾਰਾਂ ਕਰੀਏ, ਪੂਜਾ ਪਾਠ ਨਮਾਜ਼ਾਂ ਕਿਤਨੇ, ਭਾਵੇਂ ਵੇਦ ਕੁਰਾਨ ਵੀ ਪੜ੍ਹੀਏ, ਸਭ ਮਤਲਬ ਹਾਸਲ ਹੁੰਦੇ ਉਦੋਂ, ਜਦੋਂ ਪੀਰ ਅੱਗੇ ਸਿਰ ਧਰੀਏ।
ਜਾਮ ਪਿਆਲਾ ਮੁਰਸ਼ਿਦ ਵਾਲਾ, ਮੈਂ ਹੱਥ ਮੁਰਸ਼ਿਦ ਨਾਲ ਪੀਤਾ।
ਜਿਉਂਦੇ ਜੀ ਮੁਰਸ਼ਿਦ ਨਾ ਮਿਲਿਆ, ਓ ਯਾਰਾ ਕੀ ਦੁਨੀਆ ਤੇ ਕੀਤਾ।
ਓ ਜਿਉਂਦੇ ਜੀ ਮੁਰਸ਼ਿਦ ਨਾ ਮਿਲਿਆ, ਯਾਰਾ ਕੀ ਦੁਨੀਆ ਤੇ ਕੀਤਾ।
ਮੀਆਂ ਮੀਰ ਸਾਹਿਬ ਲਿਖਦੇ ਨੇ, ਮਾਂ ਮਰੇ ਵੇ ਮਾਹੀਆ, ਮਾਂ ਮਰੇ ਤੇ ਪੇਕੇ ਮੁੱਕਦੇ, ਪਿਓ ਮਰੇ ਕਰ ਵੇਲਾ, ਮਰਨ ਨਾ ਯਾਰੋ ਪੀਰ ਕਿਸੇ ਦੇ, ਉੱਜੜ ਜਾਂਦਾ ਏ ਮੇਲਾ।
ਹੋ ਮਰਨ ਨਾ ਯਾਰੋ ਪੀਰ ਕਿਸੇ,
ਹੋ ਮਰਨ ਨਾ ਯਾਰੋ ਪੀਰ ਕਿਸੇ ਦੇ ਓਏ, ਉੱਜੜ ਜਾਂਦਾ ਏ ਮੇਲਾ। ਉੱਚੀਆਂ ਉੱਚੀਆਂ ਸ਼ਾਨਾਂ ਯਾਰੋ ਬਾਪ ਦੀਆਂ। ਆਹਾ, ਮਾਂ ਪਿਓ ਬਾਪ ਮੁਰਸ਼ਿਦ ਬਹੁਤ ਵੱਡੀ ਪਾਵਰ ਆ। ਜਿਹਨੂੰ ਇਹ ਗੱਲਾਂ ਦਾ ਪਤਾ ਲੱਗ ਜਾਂਦਾ, ਉਹਦਾ ਜੱਗ ਵਿੱਚ ਨਾਮ ਬਣ ਜਾਂਦਾ। ਪਰ ਅਸੀਂ ਮਤਲਬੀ ਲੋਕ ਆਂ, ਜਦੋਂ ਕੋਲੇ ਚੀਜ਼ ਹੁੰਦੀ ਆ, ਉਦੋਂ ਕਦਰ ਨਹੀਂ ਕਰਦੇ। ਉੱਚੀਆਂ ਉੱਚੀਆਂ ਸ਼ਾਨਾਂ ਯਾਰੋ ਬਾਪ ਦੀਆਂ, ਜਿਸ ਦੇ ਕਰਕੇ ਕਿਸਮਤਾਂ ਬਣਦੀਆਂ ਆਪ ਦੀਆਂ।
ਉੱਚੀਆਂ
ਉੱਚੀਆਂ ਉੱਚੀਆਂ ਸ਼ਾਨਾਂ ਯਾਰੋ ਬਾਪ ਦੀਆਂ, ਜਿਸ ਦੇ ਕਰਕੇ ਕਿਸਮਤਾਂ ਬਣਦੀਆਂ ਆਪ ਦੀਆਂ। ਬਾਪ ਦੇ ਵਰਗੇ ਹੋਰ ਸਹਾਰੇ ਲੱਭਦੇ ਨਹੀਂ, ਉਹ ਟੁਰ ਜਾਵਣ ਇੱਕ ਵਾਰ ਪਿਓ ਕਿਤੇ ਲੱਭਦੇ ਨਹੀਂ।
ਟੁਰ ਜਾਵਣ ਇੱਕ ਵਾਰ ਪਿਓ ਕਿਤੇ ਲੱਭਦੇ ਨਹੀਂ।
ਡਾਕਟਰ ਸੁਲੇਮਾਨ, ਥੋੜ੍ਹੀ ਜਿਹੀ ਗੱਲ ਯਾਦ ਆਈ ਹੈ। ਉਹਨਾਂ ਨੇ ਦੱਸਿਆ ਕਿ ਅੱਜ ਕੱਲ੍ਹ ਜੋ ਯੁੱਗ ਚੱਲਦਾ, ਫੋਨ ਪਿੱਛੇ ਵੀ ਮਾਂ ਹੀ ਲਿਖਿਆ ਹੁੰਦਾ, ਕੱਲੀ ਮਾਂ, ਗੱਡੀ ਪਿੱਛੇ ਵੀ ਮਾਂ ਲਿਖਿਆ ਹੁੰਦਾ, ਤੇ ਪਿਓ ਕਿਹੜੇ ਖਾਤੇ ਆ? ਜਿਹਨੇ ਸਾਰੀ ਜ਼ਿੰਦਗੀ ਤੁਹਾਡੇ ਲਈ ਇੰਨੀ ਕਮਾਈ ਕੀਤੀ ਹੁੰਦੀ ਹੈ। ਜੇ ਪੜ੍ਹਾਈ ਕਰਦੇ ਤਾਂ ਪਿਓ ਦੇ ਬਾਪ ਤੇ ਕੀਤੀ, ਅਸੀਂ ਆਪ ਨਹੀਂ ਪੜ੍ਹੇ ਜਾਂ ਮਾਂ ਨਹੀਂ ਪੜ੍ਹਾ ਸਕਦੀ। ਪਿਓ ਦਾ ਵੀ ਓਨਾ ਹੀ ਰੁਤਬਾ ਜਿੰਨਾ ਮਾਂ ਦਾ। ਉਹ ਕਹਿੰਦੇ ਮੇਰੇ ਡੈਡੀ ਕਿਤੇ ਨੌਕਰੀ ਕਰਦੇ ਸੀ, ਅਨਪੜ੍ਹ ਸੀ, ਤੇ ਅੰਗੂਠਾ ਲੱਗਦਾ ਸੀ, ਫੇਰ ਤਨਖਾਹ ਮਿਲਦੀ ਸੀ। ਕਹਿੰਦੇ ਮੈਨੂੰ ਨਾਲ ਲੈ ਗਏ, ਜਦੋਂ ਤਨਖਾਹ ਲੈਣ ਗਏ, ਅੰਗੂਠਾ ਲਾਇਆ ਤੇ ਆਹ ਲਾਈਨਾਂ ਨਹੀਂ ਆਈਆਂ ਜਿਹੜੀਆਂ ਟੱਚ ਕਰਦੀਆਂ। ਕਹਿੰਦੇ ਜੀ ਟੱਚ ਨਹੀਂ ਕੀਤੀਆਂ, ਹੋਰ ਸਿਆਹੀ ਲੈ ਕੇ ਆਓ। ਹੋਰ ਸਿਆਹੀ ਲਿਆਂਦੀ, ਫੇਰ ਲਾਈ, ਫੇਰ ਨਹੀਂ ਟੱਚ ਕੀਤੀਆਂ। ਮਹਿੰਗੀ ਤੋਂ ਮਹਿੰਗੀ ਸਿਆਹੀ ਲਾ ਲਈ, ਪਰ ਉਹ ਲਾਈਨਾਂ ਨਹੀਂ ਆਈਆਂ ਜਿਹਦੇ ਨਾਲ ਤਨਖਾਹ ਮਿਲਣੀ ਸੀ। ਤੇ ਡਾਕਟਰ ਸੁਲੇਮਾਨ ਸਾਹਿਬ ਕਹਿੰਦੇ, ਮੈਂ ਪੁੱਛਿਆ ਵੀ ਅੱਬਾ, ਤੁਹਾਡੀਆਂ ਲਾਈਨਾਂ ਕਿੱਥੇ ਆ? ਕਹਿੰਦੇ, ਪੁੱਤ, ਤੇਰੀਆਂ ਲਾਈਨਾਂ ਬਣਾਉਂਦੇ ਬਣਾਉਂਦੇ ਆਪਦੀਆਂ ਖਤਮ ਕਰ ਲਈਆਂ। ਇਹ ਪਿਓ ਦਾ ਰੁਤਬਾ। Thank you. ਤੇ ਮਾਂ ਕੀ ਆ? ਸਾਰੀ ਜ਼ਿੰਦਗੀ ਆਟਾ ਗੁੰਨ੍ਹਿਆ, ਸਾਰੀ ਜ਼ਿੰਦਗੀ ਆਟਾ ਗੁੰਨਿਆ, ਉਹ ਲੱਖਾਂ ਕੀਤੇ ਪੇੜੇ। ਮੁਸ਼ਕਲ ਵੇਲੇ ਯਾਰ ਮੁਹੰਮਦਾ ਕੋਈ ਨਹੀਂ ਲੱਗਦਾ ਨੇੜੇ।
ਉਹ ਮੁਸ਼ਕਿਲ ਵੇਲੇ ਯਾਰ ਮੁਹੰਮਦਾ।
ਜਦੋਂ ਪਰਦਾ ਚੜ੍ਹ ਜਾਂਦਾ ਨਾ ਕੋਈ ਵੀ ਮਾਂ ਪਿਓ, ਫਿਰ ਉਹ ਤੋਂ ਹੀ ਡਰ ਲੱਗਣ ਲੱਗ ਜਾਂਦਾ। ਲਾਸ਼ ਨੂੰ ਪਰੇ ਕਰ ਦਿਓ, ਇਸ ਡੈੱਡ ਬਾਡੀ ਨੂੰ ਪਰੇ ਲੈ ਜਾਓ। ਨਾਂ ਵਿੱਚੋਂ ਨਿਕਲ ਹੀ ਜਾਂਦਾ ਮਾਂ ਪਿਓ ਵੀ ਮਾਂ ਨੂੰ ਪਰੇ ਕਰ ਦਿਓ। ਕਿਤੇ ਕਿਹਾ ਆਪਾਂ ਜਦੋਂ ਮਰਿਆ ਹੁੰਦਾ ਬੰਦਾ?
ਪਿਆਰੇ ਦੇਖ ਰਹੇ ਨੇ, ਬਹੁਤ ਧੰਨਵਾਦ।
ਇਹ ਉਹਦੀ ਕੁਦਰਤ ਆ, ਇਹ ਉਹਦਾ, ਅਸੀਂ ਉਹਨਾਂ ਵਰਗੇ ਨਹੀਂ ਬਣ ਸਕਦੇ। ਉੱਚੀਆਂ ਉੱਚੀਆਂ ਸ਼ਾਨਾਂ ਯਾਰੋ ਬਾਪ ਦੀਆਂ, ਜਿਸ ਦੇ ਕਰਕੇ ਕਿਸਮਤਾਂ ਬਣਦੀਆਂ ਆਪ ਦੀਆਂ। ਬਾਪ ਦੇ ਵਰਗੇ ਹੋਰ ਸਹਾਰੇ ਲੱਭਦੇ ਨਹੀਂ, ਟੁਰ ਜਾਵਣ ਇੱਕ ਵਾਰ ਪਿਓ ਕਿਤੇ ਲੱਭਦੇ ਨਹੀਂ। ਜਿਨ੍ਹਾਂ ਪੜ੍ਹੀਆਂ ਇਸ਼ਕ ਨਮਾਜ਼ਾਂ,
ਜਿਨ੍ਹਾਂ ਪੜ੍ਹੀਆਂ ਇਸ਼ਕ ਨਮਾਜ਼ਾਂ, ਜਿਨ੍ਹਾਂ ਪੜ੍ਹੀਆਂ ਇਸ਼ਕ ਨਮਾਜ਼ਾਂ।
ਆਸ਼ਿਕ ਪੜ੍ਹਨ ਨਮਾਜ਼ ਇਸ਼ਕ ਦੀ, ਆਸ਼ਿਕ ਪੜ੍ਹਨ ਨਮਾਜ਼ ਇਸ਼ਕ ਦੀ, ਜਿਸ ਵਿੱਚ ਹਰਫ ਨਾ ਕੋਈ, ਹੋਠ ਨਾ ਹੱਲੇ, ਜ਼ਬਾਨ ਨਾ ਫਰਕੇ, ਖਾਸ ਨਮਾਜ਼ ਹੈ ਸੋਈ। ਇਹ ਕਲਮਾ ਮੇਰੇ ਪੀਰ ਪੜ੍ਹਾਇਆ, ਜਿੰਦ ਸਦਾ ਸੁਹਾਗਣ ਹੋਈ।
ਜਿਨ੍ਹਾਂ ਪੜ੍ਹੀਆਂ ਇਸ਼ਕ ਨਮਾਜ਼ਾਂ,
ਜਿਨ੍ਹਾਂ ਪੜ੍ਹੀਆਂ ਇਸ਼ਕ ਨਮਾਜ਼ਾਂ,
ਉਹ ਕਦੇ ਨਹੀਂ ਮਰਦੇ।
ਉਹ ਕਦੇ ਨਹੀਂ ਮਰਦੇ।
ਉਹ ਕਦੇ ਨਹੀਂ ਮਰਦੇ। ਵਲੀਆਂ ਦੇ ਦਰਬਾਰਾਂ ਉੱਤੇ,
ਵਲੀਆਂ ਦੇ ਦਰਬਾਰਾਂ ਉੱਤੇ,
ਵਲੀਆਂ ਦੇ ਦਰਬਾਰਾਂ ਉੱਤੇ,
ਵਲੀਆਂ ਦੇ ਦਰਬਾਰਾਂ ਉੱਤੇ,
ਦੇਖ ਲੋ ਦੀਵੇ ਬਲਦੇ,
ਦੇਖ ਲੋ ਦੀਵੇ ਬਲਦੇ, ਦੇਖ ਲੋ ਦੀਵੇ ਬਲਦੇ, ਦੇਖ ਲੋ ਦੀਵੇ ਬਲਦੇ।
ਬਾਪ ਮਰੇ ਸਿਰ ਨੰਗਾ ਹੋਵੇ,
ਬਾਪ ਮਰੇ ਸਿਰ ਨੰਗਾ ਹੋਵੇ,
ਪੀਰ ਮਰੇ ਕੰਧ ਖਾਲੀ,
ਪੀਰ ਮਰੇ ਕੰਧ ਖਾਲੀ, ਪੀਰ ਮਰੇ ਕੰਧ ਖਾਲੀ।
ਓ ਮਾਵਾਂ ਬਾਝ ਮੁਹੰਮਦ ਬਖਸ਼ਾ,
ਮਾਵਾਂ ਬਾਝ ਮੁਹੰਮਦ ਬਖਸ਼ਾ,
ਕੌਣ ਕਰੇ ਰਖਵਾਲੀ,
ਕੌਣ ਕਰੇ ਰਖਵਾਲੀ, ਕੌਣ ਕਰੇ ਰਖਵਾਲੀ, ਕੌਣ ਕਰੇ ਰਖਵਾਲੀ।
ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ,
ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ,
ਸੱਜਣਾ ਵੀ ਮਰ ਜਾਣਾ।
ਸੱਜਣਾ ਵੀ ਮਰ ਜਾਣਾ।
ਵਕਤ ਪਏ ਤੋਂ ਕੰਮ ਜੋ ਆਵੇ।
ਵਕਤ ਪਏ ਤੋਂ ਕੰਮ ਜੋ ਆਵੇ।
ਅੰਤ ਨੂੰ ਯਾਰ ਪਛਾਣਾ।
ਅੰਤ ਨੂੰ ਯਾਰ ਪਛਾਣਾ, ਅੰਤ ਨੂੰ ਯਾਰ ਪਛਾਣਾ।
ਤੂੰ ਬੇਲੀ ਮਾਹੀਆ, ਓ ਤੂੰ, ਏ ਤੂੰ। ਤੂੰ ਬੇਲੀ ਤੇ ਸਭ ਜੱਗ ਬੇਲੀ।
ਓ ਤੂੰ ਬੇਲੀ ਤੇ ਸਭ ਜੱਗ ਬੇਲੀ।
ਅਣਬੇਲੀ ਵੀ ਬੇਲੀ।
ਅਣਬੇਲੀ ਵੀ ਬੇਲੀ, ਓ ਅਣਬੇਲੀ ਵੀ ਬੇਲੀ।
ਤੂੰ ਬੇਲੀ ਤੇ ਸਭ ਜੱਗ ਬੇਲੀ। ਅੱਲਾਹ ਪਾਕ ਮੁਰਸ਼ਿਦ ਇਹੀ ਦੱਸਦਾ ਕਿ ਮੁਹੱਬਤ ਕਰੋ, ਜਲਸੀ ਨਾ ਕਰੋ, ਕਿਸੇ ਤੇ ਸੜੋ ਨਾ। ਤੂੰ ਬੇਲੀ, ਤੂੰ ਬੇਲੀ ਤੇ ਸਭ ਜੱਗ ਬੇਲੀ।
ਬੇਲੀ ਤੇ ਸਭ ਜੱਗ ਬੇਲੀ।
ਅਣਬੇਲੀ ਵੀ ਬੇਲੀ, ਮੇਰੇ ਸੋਹਣੇ ਪੀਰਾ।
ਅਣਬੇਲੀ ਵੀ ਬੇਲੀ, ਮੇਰੇ ਸੋਹਣੇ ਪੀਰਾ। ਅਣਬੇਲੀ ਵੀ ਬੇਲੀ।
ਓ ਸੱਜਣਾ ਬਾਝ ਮੁਹੰਮਦ ਬਖਸ਼ਾ।
ਸੱਜਣਾ ਬਾਝ ਮੁਹੰਮਦ ਬਖਸ਼ਾ।
ਤੇਰੀ ਸੁੰਨੀ ਪਈ ਹਵੇਲੀ।
ਸੁੰਨੀ ਪਈ ਹਵੇਲੀ, ਓ ਸੁੰਨੀ ਪਈ ਹਵੇਲੀ, ਸੁੰਨੀ ਪਈ ਹਵੇਲੀ।
ਜੇ ਮੈਂ ਵੇਖਾਂ ਆਪਣੇ ਵੱਲੇ,
ਜੇ ਮੈਂ ਵੇਖਾਂ ਆਪਣੇ ਵੱਲੇ,
ਕੁਝ ਨਹੀਂ ਮੇਰੇ ਪੱਲੇ।
ਕੁਝ ਨਹੀਂ ਮੇਰੇ ਪੱਲੇ, ਓ ਕੁਝ ਨਹੀਂ ਮੇਰੇ ਪੱਲੇ।
ਜੇ ਵੇਖਾਂ ਤੇਰੀ ਰਹਿਮਤ ਬੱਲੇ।
ਜੇ ਵੇਖਾਂ ਤੇਰੀ ਰਹਿਮਤ ਬੱਲੇ।
ਬੱਲੇ ਬੱਲੇ ਬੱਲੇ।
ਬੱਲੇ ਬੱਲੇ ਬੱਲੇ। ਬੱਲੇ ਬੱਲੇ ਬੱਲੇ। ਬੱਲੇ ਬੱਲੇ। ਬੱਲੇ ਬੱਲੇ ਬੱਲੇ।
ਸਵਰਨ ਦੀ ਸੰਗਤ ਆਈ ਹੈ ਜੀ, ਬਾਘੇ ਪੁਰਾਣੇ ਤੋਂ, ਬਹੁਤ ਸਾਰਾ ਮਾਣ। ਤੂੰ ਬੇਲੀ ਵੇ ਮਾਹੀਆ, ਤੂੰ ਬੇਲੀ ਤੇ ਸਭ ਜੱਗ ਬੇਲੀ, ਅਣਬੇਲੀ ਵੀ ਬੇਲੀ।
ਅਣਬੇਲੀ ਵੀ ਬੇਲੀ। ਓ ਅਣਬੇਲੀ।